ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਹੈ। ਅਸੀਂ ਸਮੁੱਚੇ ਭਾਰਤੀ ਲੋਕਾਂ ਨੂੰ ਉਹਨਾਂ ਦੇ ਇਸ ਜਨਮ ਦਿਨ ਦੇ ਉੱਤੇ ਹਾਰਦਿਕ ਮੁਬਾਰਕ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਡਾਕਟਰ BR Ambedkar ਦੀ ਜ਼ਿੰਦਗੀ ਦੇ ਬਹੁਤ ਸਾਰੇ ਪਹਿਲੂ ਹੈ, ਅਸੀਂ ਉਹਨਾਂ ਸਾਰੇ ਪਹਿਲੂਆਂ ਤੋਂ ਹੀ ਸਿੱਖੀਏ। ਇੱਕ ਪਹਿਲੂ ਹੈ ਕਿ ਉਹ ਬਹੁਤ ਹੀ ਗਰੀਬੀ ਦੀ ਅਵਸਥਾ ਦੇ ਵਿੱਚ ਰਹਿ ਕੇ ਪੜ੍ਹਦੇ ਰਹੇ, ਮਿਹਨਤ ਕਰਦੇ ਰਹੇ ਤੇ ਨਾਲ ਦੀ ਨਾਲ ਹੀ ਜਾਤੀ ਵਿਤਕਰਾ ਵੀ ਸਹਿੰਦੇ ਰਹੇ ਤੇ ਉਹਦੇ ਵਿਰੁੱਧ ਉਹਨਾਂ ਦੇ ਅੰਦਰ ਬਗਾਵਤਾਂ ਵੀ ਉੱਠਦੀਆਂ ਰਹੀਆਂ। ਇਹਨਾਂ ਸਾਰੀਆਂ ਹਾਲਤਾਂ ਦੇ ਵਿੱਚ ਉਹ ਦੁਨੀਆ ਦੀਆਂ ਟੌਪ ਦੀਆਂ ਯੂਨੀਵਰਸਿਟੀਜ਼ ਦੇ ਵਿੱਚੋਂ ਵੱਡੀਆਂ ਵੱਡੀਆਂ ਡਿਗਰੀਆਂ ਉਹਨਾਂ ਨੇ ਕੀਤੀਆਂ। ਤੇ ਇੱਕ ਤਾਂ ਇਹ ਸਾਰੇ ਲੋਕਾਂ ਲਈ, ਕਈ ਵਾਰ ਅਸੀਂ ਆਪਣੀ ਗਰੀਬੀ ਨੂੰ, ਆਪਣੀ ਭੁੱਖਮਰੀ ਨੂੰ ਇੱਕ ਤਰ੍ਹਾਂ ਦਾ ਇਹ ਬਹਾਨਾ ਬਣਾ ਲੈਂਦੇ ਹਾਂ ਵੀ ਸਾਥੋਂ ਨਹੀਂ ਹੋਣਾ ਯਾਰ, ਅਸੀਂ ਤਾਂ ਬਹੁਤ ਗਰੀਬ ਹਾਂ। ਇਹ ਉਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਇਹ ਪ੍ਰੇਰਨਾ ਲੈਣ ਦੀ ਲੋੜ ਹੈਗੀ ਹੈ ਇੱਕ ਤਾਂ। ਦੂਜਾ ਇਹ ਹੈ ਵੀ ਪੜ੍ਹ ਵੀ ਗਏ, ਪੜ੍ਹ ਕੇ ਕਈ ਵਾਰ ਬੰਦਾ ਨਿੱਜ ਲਈ ਕੰਮ ਕਰਦਾ ਹੈ, ਸਮਾਜ ਲਈ ਜਿੱਥੋਂ ਉਹ ਉੱਠਿਆ ਹੁੰਦਾ ਹੈ ਉਹਨਾਂ ਲਈ ਕੰਮ ਨਹੀਂ ਕਰਦਾ, ਬਲਕਿ ਉਹਨਾਂ ਨੇ ਉਸ ਸਮਾਜ ਨੂੰ ਜਥੇਬੰਦ ਕੀਤਾ, ਉਹਨਾਂ ਦੀਆਂ ਲੜਾਈਆਂ ਲੜੀਆਂ ਤੇ ਜਿਹੜੇ ਜ਼ਾਤੀ ਵਿਤਕਰੇ ਹੁੰਦੇ ਸੀਗੇ, ਚਾਹੇ ਉਹ ਖੂਹਾਂ ਤੋਂ ਪਾਣੀ ਭਰਨ ਦਾ ਮਸਲਾ ਹੋਵੇ, ਚਾਹੇ ਮੰਦਰ 'ਚ ਜਾਣ ਦਾ ਹੋਵੇ ਤੇ ਚਾਹੇ ਉਹਨਾਂ ਵਿਤਕਰਿਆਂ ਦੀ ਜੜ੍ਹ ਜਿਹੜੀ ਹੈ ਮਨੂ ਸਮ੍ਰਿਤੀ, ਉਸ ਨੂੰ ਸਾੜਨ ਦਾ ਮਸਲਾ ਹੋਵੇ, ਉਹ ਉਹਦੇ ਵਿੱਚ ਵੀ ਅੱਗੇ ਰਹੇ। ਜਦੋਂ ਉਹਨਾਂ ਨੂੰ ਭਾਰਤ ਆਜ਼ਾਦ ਹੋਣ ਤੋਂ ਬਾਅਦ ਕਾਨੂੰਨ ਮੰਤਰੀ ਦੀ ਜਿਹੜੀ ਹੈ ਜ਼ਿੰਮੇਵਾਰੀ ਮਿਲੀ, ਤਾਂ ਉਹਨਾਂ ਨੇ ਬਹੁਤ ਸਾਰੇ ਕਾਨੂੰਨਾਂ ਨੂੰ ਬਣਾਉਣ 'ਚ ਮਦਦ ਕੀਤੀ। ਚਾਹੇ ਹਿੰਦੂ ਕੋਡ ਬਿੱਲ ਜਿਹੜਾ ਹੈ ਉਹਦੇ ਉੱਤੇ ਜਿਹੜੇ ਕੱਟੜਵਾਦੀ ਹਿੰਦੂ ਨੇ ਉਹਨਾਂ ਨੇ ਰੌਲਾ ਪਾ ਕੇ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਤੇ ਪਰ ਉਹ ਆਪਣੀ ਗੱਲ ਦੇ ਉੱਤੇ ਦ੍ਰਿੜ ਰਹੇ। ਉਹਨਾਂ ਦਾ ਇਹ ਚਾਹੇ ਉਹਨਾਂ ਦਾ ਆਪਣਾ ਮਸਲਾ ਸੀਗਾ ਕਿ ਉਹਨਾਂ ਨੇ ਅਖੀਰ ਦੇ ਤੌਰ ਤੇ ਬੁੱਧ ਧਰਮ ਨੂੰ ਅਪਣਾਇਆ ਤੇ ਆਪਣੀਆਂ 22 ਪ੍ਰਤਿਗਿਆਵਾਂ ਲਈ ਉਹ ਜਾਣੇ ਜਾਂਦੇ ਹੈ। ਦੋਸਤੋ, ਇਹ ਗੱਲਾਂ ਤੋਂ ਬਿਨਾਂ ਕੁਛ ਦੋ ਤਿੰਨ ਗੱਲਾਂ ਕੱਲ੍ਹ ਦੀਆਂ। ਇੱਕ ਉਹਨਾਂ ਦੇ ਆਪਣੇ ਪਰਿਵਾਰ ਦੇ ਗਾਹਾਂ ਮੈਂਬਰ ਜਿਹੜੇ ਹੈ ਡਾਕਟਰ ਆਨੰਦ ਤੇਲਤੁੰਬੜੇ ਜੀ, ਉਹਨਾਂ ਨੇ ਜਿਹੜਾ ਫਰੰਟ ਲਾਈਨ ਮੈਗਜ਼ੀਨ ਹੈ ਉਸ ਦੇ ਵਿੱਚ ਲੇਖ ਲਿਖਿਆ ਹੈਗਾ। ਉਹਦੇ 'ਚ ਕਈ ਲੇਖ ਲਿਖੇ ਹੈ। AG ਨੂਰਾਨੀ ਦਾ ਸਾਹਿਬ ਦਾ ਵੀ ਲੇਖ ਹੈਗਾ ਡਾਕਟਰ ਅੰਬੇਦਕਰ ਦੇ ਉੱਤੇ। ਐਨ ਰਾਮ ਜਿਹੜੇ ਦਾ ਹਿੰਦੂ ਸਾਰੀ ਪਬਲੀਕੇਸ਼ਨ ਦੇ ਮੁਖੀ ਹੈ, ਉਹਨਾਂ ਦਾ ਵੀ ਲੇਖ ਹੈ ਤੇ ਆਨੰਦ ਤੇਲਤੁੰਬੜੇ ਦਾ ਵੀ ਲੇਖ ਹੈ। ਆਨੰਦ ਤੇਲਤੁੰਬੜੇ ਜੀ ਬਹੁਤ ਵੱਡੇ ਇੰਟੈਲੈਕਚੁਅਲ ਨੇ ਤੇ IIT Bombay ਤੋਂ ਉਹ ਰਿਟਾਇਰ ਹੋਏ ਹੈ। ਉਹਨਾਂ ਨੂੰ ਭੀਮਾ ਕੋਰੇਗਾਂਵ ਕੇਸ ਦੇ ਵਿੱਚ ਉਹਨਾਂ ਨੂੰ ਅੰਦਰ ਵੀ ਰੱਖਿਆ ਗਿਆ, ਬਾਅਦ ਦੇ ਵਿੱਚ ਜ਼ਮਾਨਤ ਮਿਲੀ ਕਾਫੀ ਦੇਰ ਬਾਅਦ। ਉਹ ਕਹਿ ਰਹੇ ਹੈ ਕਿ ਆਪਣੇ ਕਮਰੇ ਦੇ ਵਿੱਚ ਅੰਬੇਦਕਰ ਸਾਹਿਬ ਦੀ ਫੋਟੋ ਲਾ ਲੈਣੀ, ਚੌਂਕ ਦੇ ਵਿੱਚ ਅੰਬੇਦਕਰ ਜੀ ਦਾ ਬੁੱਤ ਲਾ ਲੈਣਾ, ਉਹਦੇ 'ਤੇ ਹਾਰ ਪਾ ਲੈਣਾ ਤੇ ਚੁੱਪ ਕਰਕੇ ਬਹਿ ਜਾਣਾ, ਇਹ ਅੰਬੇਦਕਰ ਨੂੰ ਯਾਦ ਕਰਨ ਦਾ ਤਰੀਕਾ ਨਹੀਂ ਹੈ। ਜੇ ਉਹ ਤਰੀਕੇ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਅੰਬੇਦਕਰ ਸਾਹਿਬ ਨੇ ਜਿਹੜੀਆਂ ਗੱਲਾਂ ਕਹੀਆਂ ਨੇ, ਜਿਹੜਾ ਉਹਨਾਂ ਦਾ ਸੰਘਰਸ਼ਮਈ ਜੀਵਨ ਹੈ, ਉਹ ਤੋਂ ਸਿੱਖਣ ਦੀ ਲੋੜ ਹੈ। ਜਿਹੜਾ ਸਾਡੇ ਭਾਰਤੀ ਸੰਵਿਧਾਨ ਦੀਆਂ ਹੋਰ ਬਹੁਤ ਸਾਰੀਆਂ ਗੱਲਾਂ ਨੇ, ਬੜੀਆਂ ਨਿਵੇਕਲੀਆਂ ਗੱਲਾਂ ਨੇ, ਉਹਦੇ ਵਿੱਚ ਜਿਹੜਾ ਸਾਡੇ ਬਰਾਬਰਤਾ, ਆਪਣੇ ਜਿਹੜੀ ਆਜ਼ਾਦੀ ਤੇ ਭਾਈਚਾਰੇ ਦਾ ਜਿਹੜਾ ਸੰਦੇਸ਼ ਹੈ, ਉਹ ਸਾਡੇ ਲਈ ਅੱਜ ਵੀ ਸ਼ਾਇਦ ਉਦੋਂ ਨਾਲੋਂ ਜ਼ਿਆਦਾ ਜ਼ਰੂਰੀ ਹੈ ਜਦੋਂ ਇਹ ਗੱਲਾਂ ਸਾਡੇ ਸੰਵਿਧਾਨ ਦੇ ਵਿੱਚ ਪਾਈਆਂ ਗਈਆਂ ਸੀਗੀਆਂ। ਇੱਕ ਹੋਰ ਜੱਜ ਸਾਹਿਬ, ਹਾਈ ਕੋਰਟ ਦੇ ਜੱਜ ਰਿਟਾਇਰ ਹੋਏ ਹੈ, ਪਹਿਲਾਂ ਦਿੱਲੀ ਹਾਈ ਕੋਰਟ ਸੀਗੇ। ਉਹਨਾਂ ਨੇ ਕਹਿਤਾ ਵੀ ਜਿਹੜੇ ਆਹ BJP ਦੇ ਲੀਡਰਾਂ ਨੇ ਫਿਰਕੂ ਨਾਅਰੇ ਲਾਏ ਹੈ ਦਿੱਲੀ ਦੰਗਿਆਂ 'ਚ 2020 'ਚ, ਇਹਨਾਂ 'ਤੇ ਪਰਚੇ ਦਰਜ ਕਰੋ। ਉਹਨਾਂ ਦੀ ਰਾਤੋਂ ਰਾਤ ਬਦਲੀ ਕਰ ਦਿੱਤੀ ਸੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ। ਉਸ ਜੱਜ ਸਾਹਿਬ ਦਾ ਨਾਂ ਹੈ ਜਸਟਿਸ ਐਸ ਮੁਰਲੀਧਰ, ਰਿਟਾਇਰ ਨੇ ਹੁਣ ਤਾਂ। ਉਹ ਕੋਚੀ ਦੇ ਵਿੱਚ ਇੱਕ ਸੈਮੀਨਾਰ 'ਚ ਬੋਲ ਰਹੇ ਸੀਗੇ। ਉਹ ਕਹਿ ਰਹੇ ਸੀ ਵੀ ਸਾਡੇ ਸੰਵਿਧਾਨ ਦੇ 75 ਸਾਲ ਪੂਰੇ ਹੋਣ ਤੋਂ ਬਾਅਦ ਵੀ ਅਸੀਂ ਕਿੱਥੇ ਖੜ੍ਹੇ ਹਾਂ। ਉਹ ਇੱਕ ਉਦਾਹਰਨ ਦਿੰਦੇ ਆ ਇੱਕ ਇਲਾਹਾਬਾਦ ਹਾਈ ਕੋਰਟ ਦੀ, ਜੱਜਾਂ ਦੇ ਨਾਂ ਨਹੀਂ ਲਿਖਦੇ, ਵੀ ਇੱਕ ਦਲਿਤ ਪਰਿਵਾਰ ਦਾ ਜੱਜ ਜਿਹੜਾ ਹੈ ਉਹ ਉੱਥੋਂ ਹਟਿਆ ਤੇ ਉਹਦੀ ਥਾਂ 'ਤੇ ਗੈਰ ਦਲਿਤ ਪਰਿਵਾਰ ਦਾ ਜੱਜ ਉਸ ਕੁਰਸੀ 'ਤੇ ਬੈਠਿਆ। ਉਹਨੇ ਉਸ ਕੁਰਸੀ 'ਤੇ ਬੈਠਣ ਤੋਂ ਪਹਿਲਾਂ ਇੱਕ ਜੱਜ ਜਿਹਨੂੰ ਸੰਵਿਧਾਨ ਦਾ ਪਤਾ ਹੈ, ਜਿਹਨੇ ਸੰਵਿਧਾਨ ਲਾਗੂ ਕਰਾਉਣਾ ਹੈ, ਉਹ ਜੱਜ ਗੰਗਾ ਜਲ ਨਾਲ ਉਸ ਜਿਹੜੀ ਕੁਰਸੀ ਹੈ ਜੱਜ ਵਾਲੀ, ਉਹਨੂੰ ਉਹਦਾ ਅਖੌਤੀ ਸ਼ੁੱਧੀਕਰਨ ਕਰਦਾ ਹੈ ਉਹ ਜੱਜ। ਇਹ ਜੱਜ ਸਾਹਿਬ ਦੱਸ ਰਹੇ ਹੈ, ਐਸ ਮੁਰਲੀਧਰ ਸਾਹਿਬ। ਅਸੀਂ ਪਿੱਛੇ ਜਿਹੇ ਸੁਣਿਆ ਵੀ ਰਾਜਸਥਾਨ ਦੇ ਵਿੱਚ ਇੱਕ ਸਾਬਕਾ MLA BJP ਦਾ, ਉਹ ਕਾਂਗਰਸ ਪਾਰਟੀ ਦਾ ਜਿਹੜਾ ਵਿਰੋਧੀ ਧਿਰ ਦਾ ਨੇਤਾ ਹੈ ਉੱਥੇ ਅਸੈਂਬਲੀ ਦੇ ਵਿੱਚ, ਉਹ ਇੱਕ ਮੰਦਿਰ 'ਚ ਜਾਂਦੇ ਹੈ। ਦੂਜੇ ਦਿਨ ਉਹ BJP ਦਾ ਆਗੂ ਉਸ ਮੰਦਿਰ ਨੂੰ ਗੰਗਾ ਜਲ ਨਾਲ ਸਾਫ਼ ਕਰਦਾ ਹੈ। ਜਾਣੀ ਜਿਸ ਅਨਟੱਚੇਬਿਲਟੀ, ਜਿਸ ਛੂਆਛਾਤ ਦੇ ਵਿਰੁੱਧ ਅੰਬੇਦਕਰ ਸਾਹਿਬ ਲੜਦੇ ਰਹੇ, ਸੰਵਿਧਾਨ ਦੇ ਵਿੱਚ ਉਹਨੂੰ ਗੈਰ ਕਾਨੂੰਨੀ ਬਣਾਇਆ ਹੋਇਆ ਹੈ, ਉਸ ਦੀ ਛੂਆਛਾਤ ਦਾ ਇੱਕ ਪੋਲੀਟੀਸ਼ੀਅਨ ਤੋਂ ਲੈ ਕੇ ਇੱਕ ਜੱਜ ਤੱਕ ਮਾਨਸਿਕਤਾ ਇਹ ਹੈ। ਇਸ ਕਰਕੇ ਅੱਜ ਅੰਬੇਦਕਰ ਸਾਹਿਬ ਦੇ ਜਨਮ ਦੇ ਉੱਤੇ ਆਪਾਂ ਯਾਰ ਇੱਕ ਅਹਿਦ ਜ਼ਰੂਰ ਕਰੀਏ। ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ, ਸਰਕਾਰਾਂ ਫੱਟੇ ਚੱਕੇ ਪਏ ਆ ਅੰਬੇਦਕਰ ਸਾਹਿਬ ਦਾ, ਬੜੇ ਬੜੇ ਬੈਨਰ ਲਾ ਕੇ, ਬਹੁਤ ਬੜੇ ਬੜੇ ਇਕੱਠ ਕਰਕੇ ਕਰ ਰਹੇ ਹੈ, ਪਰ ਅੰਦਰ ਇੱਕ ਵਾਰੀ ਝਾਤੀ ਜ਼ਰੂਰ ਮਾਰ ਲਈਏ ਕਿ ਅਸੀਂ ਅੰਬੇਦਕਰ ਸਾਹਿਬ ਨੂੰ ਸੱਚੀਂ ਸਮਝ ਲਿਆ, ਕੀ ਅਸੀਂ ਜਿਨ੍ਹਾਂ ਗੱਲਾਂ ਦੇ ਵਿਰੁੱਧ ਉਹ ਲੜਦੇ ਰਹੇ, ਉਹ ਗੱਲਾਂ ਕੀ ਸਾਡੇ ਵਿੱਚ ਤਾਂ ਨਹੀਂ ਹੈਗੀਆਂ ਹੁਣ? ਸਾਡੇ ਭਾਰਤੀ ਸਮਾਜ 'ਚ ਤਾਂ ਨਹੀਂ ਹੈਗੀਆਂ? ਆਓ ਇਸ ਗੱਲ ਦੇ ਉੱਤੇ ਜ਼ਰੂਰ ਪਹਿਰਾ ਦਈਏ, ਤਾਂ ਹੀ ਅਸੀਂ ਅੰਬੇਦਕਰ ਸਾਹਿਬ ਨੂੰ ਠੀਕ ਤਰ੍ਹਾਂ ਨਾਲ ਯਾਦ ਕਰ ਰਹੇ ਹੋਵਾਂਗੇ। ਅਗਲੀ ਗੱਲ ਦੋਸਤੋ, ਬਹੁਤ ਜਿਹੜੀਆਂ ਮਾੜੀਆਂ ਘਟਨਾਵਾਂ ਤਿੰਨ ਥਾਵਾਂ ਤੇ ਹੋਈਆਂ ਨੇ। ਪਹਿਲੀ ਹੈਗੀ ਹੈ ਪੱਛਮੀ ਬੰਗਾਲ ਦਾ ਮੁਰਸ਼ਿਦਾਬਾਦ ਏਰੀਆ, ਉਹ ਮੁਸਲਮ ਬਹੁਗਿਣਤੀ ਏਰੀਆ। ਉੱਥੇ ਵਕਫ ਕਾਨੂੰਨ ਦੇ ਵਿਰੁੱਧ ਮੁਜ਼ਾਹਰੇ ਸ਼ੁਰੂ ਹੋਏ, ਉਹਨਾਂ 'ਚ ਹਿੰਸਾ ਹੋਈ। ਬਹੁਤ ਹੀ ਮਾੜੀ ਗੱਲ, ਨਿੰਦਣਯੋਗ ਹੈ ਇਹ, ਜਿੰਨਾ ਨਿੰਦ ਦੋ ਓਨਾ ਘੱਟ। ਕਈ ਹੁਣ ਉਹ ਅਫਵਾਹਾਂ ਨੇ ਜਾਂ ਕੀ ਨੇ, ਅਖਬਾਰਾਂ ਜਿਹੜੀਆਂ ਨੇ ਨਾ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਲਿਖ ਰਹੀਆਂ ਵੀ ਉਹ ਸੱਚ ਹੈ, ਪਰ ਇਸ ਤਰ੍ਹਾਂ ਦੱਸ ਰਿਹਾ ਵੀ ਇਹ ਕਿਹਾ ਜਾ ਰਿਹਾ ਹੈ ਵੀ ਕੁਛ ਜਿਹੜੇ ਹਿੰਦੂ ਪਰਿਵਾਰ ਨੇ ਡਰਦੇ ਮਾਰੇ ਉੱਥੋਂ ਛੱਡ ਕੇ ਨੇੜੇ ਦੇ ਮਾਲਦਾ ਜ਼ਿਲ੍ਹੇ 'ਚ ਗਏ ਹੈ। ਜੇ ਇਹ ਸੱਚ ਨੇ ਤਾਂ ਇਦੋਂ ਵੱਡੀ ਸ਼ਰਮਨਾਕ ਗੱਲ ਕੋਈ ਨਹੀਂ। ਕਿਸੇ ਵੀ ਬੰਦੇ ਨੂੰ ਹਿੰਸਾ ਤੋਂ ਡਰਦਿਆਂ ਹੋਇਆਂ ਆਪਣਾ ਘਰ ਛੱਡਣਾ ਪੈ ਜੇ ਜਾਂ ਡਰਦਿਆਂ ਹੋਇਆਂ ਘਰ ਦੇ ਅੰਦਰ ਹੀ ਲੁੱਕ ਕੇ ਬਹਿਣਾ ਪੈ ਜੇ, ਇਹ ਭਾਰਤੀ ਜਿਹੜੀ ਜਮਹੂਰੀਅਤ ਹੈ ਉਹਦੇ ਉੱਤੇ ਬਹੁਤ ਵੱਡਾ ਕਲੰਕ ਹੈ। ਅਸੀਂ ਸਮਝਦੇ ਹਾਂ ਕਿ ਜੇ ਯੂਪੀ ਦੇ ਵਿੱਚ ਮੁਸਲਮਾਨਾਂ ਦੇ ਨਾਲ ਅਜਿਹਾ ਕੁਛ ਹੁੰਦਾ ਤੇ ਉਹ ਮਾੜਾ ਹੈ, ਤਾਂ ਫਿਰ ਬੰਗਾਲ ਦੇ ਵਿੱਚ ਜੇ ਮੁਸਲਮਾਨਾਂ ਦੀ ਇਸ ਤਰ੍ਹਾਂ ਦੀ ਹਿੰਸਾ ਨਾਲ ਕਿਸੇ ਹਿੰਦੂ ਪਰਿਵਾਰਾਂ ਨੂੰ ਹੁੰਦਾ ਤਾਂ ਉਹ ਵੀ ਓਨਾ ਹੀ ਮਾੜਾ ਹੈ। ਉਸ ਨੂੰ ਆਪਾਂ ਕੋਈ ਉਹ ਕੋਈ ਕਿਸੇ ਤਰ੍ਹਾਂ ਨਾਲ ਮਾਫੀ ਦੇ ਯੋਗ ਨਹੀਂ ਗਾ। ਚੰਗੀ ਗੱਲ ਹੈ ਕਿ ਉੱਥੇ ਦੀ ਹਾਈ ਕੋਰਟ ਨੇ, ਕਲਕੱਤਾ ਹਾਈ ਕੋਰਟ ਨੇ ਕੇਂਦਰੀ ਜਿਹੜੇ ਸੁਰੱਖਿਆ ਬਲ ਨੇ ਉਹਨਾਂ ਨੂੰ ਕਿਹਾ, ਕੇਂਦਰੀ ਜਿਹੜੇ ਪੁਲਿਸ ਬਲ ਨੇ, ਸੈਂਟਰਲ ਆਰਮਡ ਪੁਲਿਸ ਫੋਰਸ ਜਿਹੜੀ ਹੈ ਉਹਨੂੰ ਕਿਹਾ, ਤੇ ਉਹਦੀਆਂ ਜਿਹੜੀਆਂ 17 ਕੰਪਨੀਆਂ ਉੱਥੇ ਤਾਇਨਾਤ ਵੀ ਹੋਈਆਂ ਨੇ ਤੇ ਕੁਛ ਬੰਦੇ ਜਿਹੜੇ ਹੈ ਉਹ ਫੜੇ ਵੀ ਹੈ, 150 ਦੇ ਕਰੀਬ ਗ੍ਰਿਫਤਾਰੀਆਂ ਹੋਈਆਂ ਨੇ। ਤੇ ਅਸੀਂ ਆਸ ਕਰਦੇ ਹਾਂ ਕਿ ਉੱਥੇ ਅਮਨ ਸ਼ਾਂਤੀ ਆਵੇ। ਕਿਸੇ ਨੂੰ ਕਿਸੇ ਕਾਨੂੰਨ ਵਿਰੁੱਧ ਪ੍ਰੋਟੈਸਟ ਕਰਨ ਦੇ ਪੂਰੇ ਅਧਿਕਾਰ ਨੇ, ਅਸੀਂ ਉਹਨਾਂ ਦੇ ਅਧਿਕਾਰ ਦੇ ਪੂਰਾ ਹੱਕ 'ਚ ਹਾਂ, ਪਰ ਉਹ ਸ਼ਾਂਤਮਈ ਰਹਿਣ ਤੇ ਦੂਜੇ ਫਿਰਕਿਆਂ ਦੇ ਲੋਕਾਂ ਨੂੰ ਤੰਗ ਨਾ ਕਰਿਆ ਜਾਵੇ ਇਹਦੇ ਲਈ। ਦੂਸਰਾ ਜਿਹੜਾ ਮੱਧ ਪ੍ਰਦੇਸ਼ ਦੇ ਵਿੱਚ ਹਨੂਮਾਨ ਜਯੰਤੀ ਦੇ ਨਾਂ ਦੇ ਉੱਤੇ ਉੱਥੋਂ ਦੇ ਗੂਨਾ ਸ਼ਹਿਰ ਦੇ ਵਿੱਚ ਇੱਕ ਜਲੂਸ ਨਿਕਲਦਾ ਸ਼ਾਮ ਨੂੰ, ਰਾਤ ਨੂੰ 8 ਵਜੇ ਦੇ ਕਰੀਬ, ਤੇ ਉਹਦੀ ਮਨਜ਼ੂਰੀ ਕੋਈ ਨਹੀਂ, ਜਲੂਸ ਦੀ ਮਨਜ਼ੂਰੀ ਕੋਈ ਨਹੀਂ, ਤੇ ਜਾ ਕੇ ਕਿਸੇ ਧਾਰਮਿਕ ਸਥਾਨ ਦੇ ਅੱਗੇ, ਤੁਹਾਨੂੰ ਪਤਾ ਹੀ ਹੈ ਕਿਹੜਾ ਧਾਰਮਿਕ ਸਥਾਨ ਹੈ, ਉਸ ਦੇ ਅੱਗੇ ਜਾ ਕੇ ਉੱਚੀ ਡੀਜੇ ਤੇ ਬਹੁਤ ਗੰਦੀਆਂ ਗਾਲਾਂ ਉਸ ਡੀਜੇ ਦੇ ਵਿੱਚ ਬੋਲੀਆਂ ਜਾ ਰਹੀਆਂ ਨੇ। ਉੱਥੋਂ ਦੇ ਜਿਹੜੇ ਦੂਸਰੀ ਕਮਿਊਨਿਟੀ ਦੇ ਲੋਕ ਹੈ ਉਹਨਾਂ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਇਹ ਨਾ ਕਰੋ, ਆਵਾਜ਼ ਘਟਾਓ ਜਾਂ ਇੱਥੋਂ ਜਾਓ। ਉਹ ਉਹਨਾਂ ਨਾਲ ਲੜਦੇ ਆ ਤੇ ਇੱਕ ਦੂਜੇ ਦੇ ਫਿਰ ਪੱਥਰਬਾਜ਼ੀ ਹੋ ਜਾਂਦੀ ਹੈ, ਤੇ ਉੱਥੇ ਵੀ ਬੰਦੇ 16 ਗ੍ਰਿਫਤਾਰ ਕੀਤੇ ਹੈ।
ਤੇ ਮਜ਼ੇਦਾਰ ਗੱਲ ਇਹ ਜਿਹੜੀ ਬੇਸ਼ਰਮੀ ਦੀ ਗੱਲ ਹੈ ਕਿ ਮੱਧ ਪ੍ਰਦੇਸ਼ ਦੀ ਪੁਲਿਸ ਹੈ ਜਿਹੜੀ, ਉਹਨੇ ਬੀਜੇਪੀ ਦਾ ਉਹ ਕਾਉਂਸਲਰ ਜਿਹੜਾ ਇਸ ਗੈਰ ਕਾਨੂੰਨੀ, ਜਿਹਦੀ ਕੋਈ ਮਨਜ਼ੂਰੀ ਨਹੀਂ ਲਈ ਹੋਈ, ਜਿਹੜਾ ਉਸ ਮੁਜ਼ਾਹਰੇ ਦੀ ਅਗਵਾਈ ਕਰ ਰਿਹਾ ਸੀ, ਉਹਦੀ ਸ਼ਿਕਾਇਤ ਦੇ ਉੱਤੇ ਲੋਕ ਗ੍ਰਿਫਤਾਰ ਕੀਤੇ ਹੈ। ਅਗਲੀ ਗੱਲ, ਉੱਥੋਂ ਦੇ ਐਸਐਸਪੀ ਦਾ ਅੱਜ ਦਾ ਹਿੰਦੂ ਦੇ ਵਿੱਚ ਇਹ ਬਿਆਨ ਹੈ ਵੀ ਹਾਲੇ ਉਹਨਾਂ ਬੰਦਿਆਂ ਦੇ ਉੱਤੇ ਜਿਹੜੇ ਉਹ ਮੁਜ਼ਾਹਰਾ ਲੈ ਕੇ ਗਏ ਹਨੂਮਾਨ ਜਯੰਤੀ ਦਾ, ਉਹਨਾਂ ਦੇ ਉੱਤੇ ਕੋਈ ਹਾਲੇ ਕਾਰਵਾਈ ਨਹੀਂ ਹੋਈ। ਇਹ ਦੋਗਲਾਪਣ ਵੀ ਮਾੜਾ ਹੈ, ਬਹੁਤ ਹੀ ਮਾੜਾ ਹੈ। ਤੀਜੀ ਗੱਲ ਅਸਾਮ ਦੀ ਹੈ। ਅਸਾਮ ਦੇ ਸਿਲਚਰ ਜਿਹੜਾ ਕਸਬਾ ਹੈਗਾ, ਉੱਥੇ ਵੀ ਵਕਫ ਵਿਰੋਧੀ ਬਿੱਲ ਦੇ ਖਿਲਾਫ ਜਿਹੜੇ ਲੋਕ ਸੀਗੇ ਉਹ ਆਏ ਹੈ ਤੇ ਪੁਲਿਸ ਨੇ ਉਹਨਾਂ ਨੂੰ ਜ਼ਬਰਦਸਤੀ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੀ ਪੁਲਿਸ ਨਾਲ ਝੜਪ ਹੋਈ ਹੈ। ਅਸੀਂ ਸਮਝਦੇ ਹਾਂ ਵੀ ਪੁਲਿਸ ਨੂੰ ਕਿਸੇ ਸ਼ਾਂਤਮਈ ਕਰ ਜਾਂਦੇ ਮੁਜ਼ਾਹਰਾਕਾਰੀਆਂ ਨੂੰ ਰੋਕਣ ਦਾ ਕੋਈ ਅਧਿਕਾਰ ਨਹੀਂ। ਹਾਂ, ਉਹ ਕੋਈ ਗੜਬੜ ਕਰਦੇ ਆ ਫਿਰ ਜ਼ਰੂਰ ਰੋਕੋ, ਪਰ ਬਿਨਾਂ ਗੱਲ ਤੋਂ ਹੀ ਤੁਸੀਂ ਰੋਕੋ ਵੀ ਅਸੀਂ ਤਾਂ ਹੋਣ ਨਹੀਂ ਦੇਣਾ ਕਿਉਂਕਿ ਪਾਰਲੀਮੈਂਟ 'ਚ ਕਾਨੂੰਨ ਬਣ ਗਿਆ। ਕਾਨੂੰਨ ਬਹੁਤ ਵਾਰੀ ਬਣੇ, ਬਹੁਤ ਵਾਰੀ ਕਾਨੂੰਨ ਰੱਦ ਹੋਏ, ਲੋਕ ਲੜਦੇ ਹੁੰਦੇ ਆ ਕਾਨੂੰਨਾਂ ਵਿਰੁੱਧ ਜਿਹੜੇ ਗਲਤ ਹੁੰਦੇ ਆ, ਇਸ ਕਰਕੇ ਇਹ ਉਹਨਾਂ ਦਾ ਅਧਿਕਾਰ ਹੈ। ਇਹ ਤਿੰਨ ਘਟਨਾਵਾਂ ਇਸ ਕਿਸਮ ਦੀਆਂ ਨੇ ਅੱਡ ਅੱਡ ਸੂਬਿਆਂ ਦੀਆਂ। ਦੋਸਤੋ, ਤੀਸਰੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਲਾਸਟ, ਕਸ਼ਮੀਰ ਯੂਨੀਵਰਸਿਟੀ ਬਹੁਤ ਮਸ਼ਹੂਰ ਯੂਨੀਵਰਸਿਟੀ ਹੈ। ਉੱਥੇ ਜਿਹੜੀਆਂ ਅੱਡ ਅੱਡ ਪੋਸਟਾਂ ਨੇ ਉਹ ਤਕਰੀਬਨ 2800, ਤਕਰੀਬਨ ਨਹੀਂ ਪੂਰੀਆਂ ਹੀ 2859 ਪੋਸਟਾਂ ਨੇ। ਇਹਦੇ ਵਿੱਚੋਂ ਤਕਰੀਬਨ 20% ਪੋਸਟਾਂ ਖਾਲੀ ਪਈਆਂ ਨੇ। ਜੇ ਕੱਲੀ ਕੱਲੀ ਗੱਲ ਕਰੀਏ ਤਾਂ 56 ਚੋਂ 47 ਪੋਸਟਾਂ ਪ੍ਰੋਫੈਸਰਾਂ ਦੀਆਂ ਖਾਲੀ ਨੇ, 120 ਚੋਂ 91 ਪੋਸਟਾਂ ਐਸੋਸੀਏਟ ਪ੍ਰੋਫੈਸਰ ਦੀਆਂ ਖਾਲੀ ਨੇ ਤੇ ਅਸਿਸਟੈਂਟ ਪ੍ਰੋਫੈਸਰ ਦੀਆਂ 291 ਭਰੀਆਂ ਹੋਈਆਂ ਨੇ, 80 ਖਾਲੀ ਨੇ। ਇਸੇ ਤਰ੍ਹਾਂ ਨਾਲ ਜਿਹੜੇ ਅਸਿਸਟੈਂਟ ਹੈਗੇ ਆ, ਜੂਨੀਅਰ ਅਸਿਸਟੈਂਟ, ਉਹਨਾਂ ਦੀਆਂ 110 ਪੋਸਟਾਂ 180 ਚੋਂ ਖਾਲੀ ਨੇ। ਸੱਤਾਂ ਚੋਂ ਪੰਜ ਡਾਇਰੈਕਟਰ ਦੀਆਂ ਪੋਸਟਾਂ ਖਾਲੀ ਨੇ। ਇਸ ਤਰ੍ਹਾਂ ਬਹੁਤ ਸਾਰੀਆਂ ਐਡਮਿਨਿਸਟ੍ਰੇਸ਼ਨ ਦੀਆਂ ਪੋਸਟਾਂ ਖਾਲੀ ਨੇ। ਜੇ ਇਹ ਹਾਲ ਹੈ ਫਿਰ ਆਪਾਂ ਸਿੱਖਿਆ ਦੀਆਂ ਬੜੀਆਂ ਡੀਂਗਾਂ ਮਾਰ ਰਹੇ ਹਾਂ ਵੀ ਸਿੱਖਿਆ ਸਾਡੀ ਤਾਂ ਜਾ ਰਹੀ ਹੈ। ਵਿਚਾਰਨ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।